ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਮੇਰੇ ਵੱਲੋਂ ਜਾਨੀ ਗੁਰਵਿੰਦਰ ਸਿੱਧੂ ਵੱਲੋਂ ਤੇ ਮੇਰੇ YouTube channel Jot Dairy Farming ਵੱਲੋਂ ਤੇ ਮੇਰੇ Facebook page Jot Dairy Farming kakhan wali ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿਸਾਨ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਟਰੈਕਟਰ ਮੰਡੀ ਮਲੋਟ ਮੰਡੀ, ਜੋ ਮਲੋਟ ਦੇ ਵਿੱਚ ਲੱਗਦੀ ਆ ਤੇ ਬਠਿੰਡਾ ਵਾਲੇ ਚੌਂਕ ਦੇ ਬਿਲਕੁਲ ਨਜ਼ਦੀਕ ਲੱਗਦੀ ਹੈ ਤੇ ਪੰਜਾਬ ਸਟੇਟ ਦੇ ਵਿੱਚ ਲੱਗਦੀ ਹੈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ 'ਚ ਪੈਂਦੀ ਤੇ ਹਰ ਸੰਡੇ ਨੂੰ ਲੱਗਦੀ ਆ। ਅੱਜ ਦੀ ਮੰਡੀ ਦੇ ਵਿੱਚ ਆਪਾਂ ਤੁਹਾਨੂੰ ਬਿਲਕੁਲ ਨਵਿਆਂ ਵਰਗੇ ਵਧੀਆ ਕੰਡੀਸ਼ਨ ਦੇ ਟਰੈਕਟਰ ਦਿਖਾਵਾਂਗੇ ਸੈਕੰਡ ਹੈਂਡ, ਤੇ ਰੇਟਾਂ ਬਾਰੇ ਗੱਲ ਕਰਾਂਗੇ ਬਾਈ ਜੀ ਹੋਰਾਂ ਨਾਲ ਤੇ ਕੰਟੈਕਟ ਲੈਣ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਕਿਸਾਨ ਦੋਸਤ ਆਪਣੇ ਫੇਸਬੁੱਕ ਪੇਜ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਆਪਣੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਜਿਹੜੇ ਕਿਸਾਨ ਦੋਸਤ ਅੱਜ ਪਹਿਲੀ ਵਾਰੀ ਆਪਣੇ YouTube channel ਦੇ ਜ਼ਰੀਏ ਵੀਡੀਓ ਦੇਖ ਰਹੇ ਆ, ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਹਰੇਕ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦਾ ਰਹੇ ਤੇ ਤੁਹਾਨੂੰ ਆਪਾਂ ਨਵੇਂ ਨਵੇਂ ਵੀਡੀਓ ਦਿਖਾਉਂਦੇ ਰਹੀਏ। ਤੇ ਕਿਸੇ ਵੀ ਕਿਸਾਨ ਦੋਸਤ ਨੇ ਆਪਣੇ ਪੇਜ ਤੇ ਜਾਂ ਚੈਨਲ ਤੇ ਵੀਡੀਓ ਪਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਹੈਗਾ ਜੀ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਸਤੱਤਰ ਅੱਸੀ, ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲ ਚੱਲ ਰਿਹਾ ਜੀ, ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਤੇ ਆਓ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਸੋਨਾਲੀਕਾ ਸੱਤ ਸੌ ਚਾਲੀ ਡੀ I, condition ਤੁਹਾਡੇ ਸਾਹਮਣੇ। ਬਾਈ ਹੋਰਾਂ ਨੇ ਬੈਂਪਰ ਤੇ ਲਿਖਾਇਆ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਜੱਗ ਭਾਵੇਂ ਸਾਰਾ ਰੁੱਸ ਜੇ। ਤੇ ਮਾਡਲ ਆ ਦੋਸਤੋ ਦੋ ਹਜ਼ਾਰ ਛੇ, ਇੱਕ ਲੱਖ ਨੱਬੇ ਹਜ਼ਾਰ ਕੀਮਤ ਲਿਖੀ ਆ। ਕੰਡੀਸ਼ਨ ਦੇਖ ਲਓ ਤੁਹਾਡੇ ਸਾਹਮਣੇ, ਟਾਇਰ ਪਿੱਛੇ ਵਾਲੇ ਟਾਇਰ ਬਹੁਤ ਘੱਟ, ਕਲਰ ਵਗੈਰਾ ਬਿਲਕੁਲ ਸਾਫ਼। ਡਿਮਾਂਡ ਰੱਖੀ ਬਾਈ ਜੀ ਹੋਰਾਂ ਨੇ ਇੱਕ ਲੱਖ ਨੱਬੇ ਹਜ਼ਾਰ, ਦੋ ਹਜ਼ਾਰ ਛੇ ਮਾਡਲ ਦੋਸਤੋ। ਸੋਨਾਲੀਕਾ ਡੀ I ਪੈਂਤੀ ਦੇਖ ਰਹੇ ਹੋ ਤੁਸੀਂ, ਦੋ ਹਜ਼ਾਰ ਪੰਦਰਾਂ ਮਾਡਲ ਦੋਸਤੋ, ਕੀਮਤ ਦੋ ਲੱਖ ਪੈਂਹਠ ਹਜ਼ਾਰ। ਮੂਹਰਲੇ ਟਾਇਰ ਦੋਸਤੋ ਬਿਲਕੁਲ ਨਵੇਂ, ਪਿੱਛੇ ਵਾਲੇ ਬਿਲਕੁਲ ਕਸੇ ਹੋਏ, ਛਤਰੀ ਵਗੈਰਾ ਲੱਗੀ ਹੋਈ ਆ। ਇੰਜਨ ਦੀ ਕੰਡੀਸ਼ਨ ਦੇਖ ਲਓ, ਬਿਲਕੁਲ ਸਾਫ਼, ਚਮਕਦਾਰ ਰੰਗ, ਓਰੀਜਨਲ ਕਲਰ। ਇਹ ਆ ਗਿਆ ਦੋ ਸੌ ਪੈਂਹਠ ਡੀ I sarpanch hitech ਤੁਹਾਡੇ ਸਾਹਮਣੇ ਦੋਸਤੋ। ਇਹ ਵੀ ਬਾਈ ਜੀ ਹੋਰੀ ਸੇਲ ਲਈ ਲੈ ਕੇ ਆਏ ਹੋਏ ਆ। ਜਿਹੜੇ ਕਿਸਾਨ ਦੋਸਤਾਂ ਨੇ ਟਰੈਕਟਰ ਸੈਕਿੰਡ ਹੈਂਡ ਖਰੀਦਣੇ ਆ ਤਾਂ ਮਲੋਟ ਮੰਡੀ ਦੇ ਵਿੱਚ ਪਹੁੰਚ ਕੇ ਖਰੀਦ ਸਕਦੇ ਹੋ ਦੋਸਤੋ।
ਇਹ ਮਹਿੰਦਰਾ ਦੋ ਸੌ ਪੈਂਹਠ ਦੀ ਕੀਮਤ ਨਹੀਂ ਲਿਖੀ ਹੋਈ। ਟਰੈਕਟਰ ਸਾਫ ਸੁਥਰਾ ਦੋਸਤੋ, ਸਟੈਂਡਰਡ ਡੀ I ਤਿੰਨ ਸੌ ਪੰਤਾਲੀ। ਮਾਰ ਲਓ ਨਿਗਾਹ ਦੋਸਤੋ, ਛਤਰੀ ਲੱਗੀ ਵੀ ਹੈ। ਕੰਡੀਸ਼ਨ ਤੁਹਾਡੇ ਸਾਹਮਣੇ, ਪਸੰਦ ਤੁਸੀਂ ਖੁਦ ਕਰਨਾ। ਮਾਡਲ ਦੋ ਹਜ਼ਾਰ ਛੇ ਦੋਸਤੋ, ਤੇ ਰੁਪਈਏ ਬਾਈ ਹਜ਼ਾਰ ਲਿਖਿਆ ਇੱਕ ਲੱਖ ਪਚਾਨਵੇਂ ਹਜ਼ਾਰ। ਜਿਹਦੇ ਪਸੰਦ ਆਊਗਾ, ਰੇਟ ਘੱਟ ਵੱਧ ਹੋ ਸਕਦੇ ਆ ਤੇ ਮਲੋਟ ਮੰਡੀ ਦੇ ਵਿੱਚ ਪਹੁੰਚ ਕੇ ਤੁਸੀਂ ਖਰੀਦ ਸਕਦੇ ਹੋ। ਹਰ ਸੰਡੇ ਨੂੰ ਮੰਡੀ ਦੋਸਤੋ ਲੱਗਦੀ ਆ। ਇਹ ਦੇਖ ਰਹੇ ਹੋ ਜੀ ਡੀ I ਸੱਤ ਸੌ ਪੰਤਾਲੀ ਸੋਨਾਲੀਕਾ, ਮਾਡਲ ਦੋ ਹਜ਼ਾਰ ਸੱਤ ਦੋਸਤੋ, ਦੋ ਲੱਖ ਪੱਚੀ ਹਜ਼ਾਰ ਡਿਮਾਂਡ। ਮੂਹਰਲੇ ਟਾਇਰ ਬਿਲਕੁਲ ਨਵੇਂ, ਪਿੱਛੇ ਵਾਲੇ ਬਿਲਕੁਲ ਘਸੇ ਹੋਏ ਦੋਸਤੋ। ਛਤਰੀ ਵਗੈਰਾ ਲੱਗੀ ਹੋਈ ਹੈ ਤੁਹਾਡੇ ਸਾਹਮਣੇ। ਇੰਜਨ ਦੀ ਕੰਡੀਸ਼ਨ ਦੇਖ ਲਓ, ਸਾਫ ਸੁਥਰੀ। ਮਲੋਟ ਮੰਡੀ ਦੇ ਵਿੱਚ ਸੇਲ ਵਾਸਤੇ ਆਏ ਹੋਏ ਆ। ਕਿਸੇ ਵੀ ਸਟੇਟ ਦੇ ਵਿੱਚ ਕਿਸੇ ਵੀ ਕਿਸਾਨ ਭਾਈ ਨੂੰ ट्रैक्टर की ਲੋੜ है तो आप मलोट मंडी में पहुंच के, जिला श्री मुक्तसर साहिब में लगती है, हर संडे को लगती है, स्टेट पंजाब में दोस्तों, बठिंडा चौक के बिल्कुल नज़दीक। ਨਿਊ ਹਾਲੈਂਡ ਬਿਲਕੁਲ ਨਵੇਂ ਟਰੈਕਟਰ ਵਰਗਾ, ਛੱਤੀ ਤੀਹ ਸੁਪਰ ਦੋਸਤੋ। ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ, ਗੁੱਡੀਅਰ ਦੇ ਟਾਇਰ ਪਿੱਛੇ ਵਾਲੇ ਤੇ ਸ਼ਕਤੀ ਦੇ ਅਪੋਲੋ ਦੇ ਅੱਗੇ ਵਾਲੇ ਟਾਇਰ। ਮੂਹਰਲੇ ਟਾਇਰ ਵੀ ਬਹੁਤ ਵਧੀਆ, ਪਿੱਛੇ ਵਾਲੇ ਬਹੁਤ ਵਧੀਆ। ਇੰਜਨ ਦੀ ਕੰਡੀਸ਼ਨ ਤੁਹਾਡੇ ਸਾਹਮਣੇ, ਬਹੁਤ ਵਧੀਆ ਚਮਕਦਾਰ ਇੰਜਨ ਦਾ ਕਲਰ, ਓਰੀਜਨਲ ਕਲਰ। ਸਾਹਮਣੇ ਤੁਸੀਂ ਦੇਖ ਰਹੇ ਹੋ, ਡੈਕ ਵਗੈਰਾ ਛੋਟਾ ਜਿਹਾ ਲੱਗਾ ਹੋਇਆ, ਛਤਰੀ, ਬਹੁਤ ਸਾਫ ਸੁਥਰਾ ਟਰੈਕਟਰ ਦੋਸਤੋ। ਕੀਮਤ ਦੀ ਗੱਲ ਕਰੀਏ ਤਾਂ ਮਾਡਲ ਹੈਗਾ ਜੀ ਦੋ ਹਜ਼ਾਰ ਤੇਰਾਂ, ਤਿੰਨ ਲੱਖ ਅੱਸੀ ਹਜ਼ਾਰ ਡਿਮਾਂਡ ਬਾਈ ਹੋਰਾਂ ਰੱਖੀ ਹੋਈ ਆ। ਇਹ ਆ ਗਿਆ ਜੀ ਮਹਿੰਦਰਾ ਦੋ ਸੌ ਪਚਾਸੀ, ਸਾਫ ਸੁਥਰੀ ਹਾਲਤ ਦੇ ਵਿੱਚ। ਮੂਹਰਲੇ ਟਾਇਰ ਬਿਲਕੁਲ ਘੋਨੇ, ਪਿੱਛੇ ਵਾਲੇ ਵੀ ਘੋਨੇ ਦੋਸਤੋ। ਰੇਟ ਬਾਈ ਜੀ ਹੋਰਾਂ ਨੇ ਕੁਛ ਨਹੀਂ ਲਿਖਿਆ। ਸੱਤ ਸੌ ਚਾਲੀ ਡੀ I Sonalika ਦੋਸਤੋ। ਟਰੈਕਟਰ ਦੀ ਇਹਦੀ ਵੀ ਹਾਲਤ ਬਹੁਤ ਚੰਗੀ ਆ, ਮੂਹਰਲੇ ਟਾਇਰ ਬਿਲਕੁਲ ਨਵੇਂ, ਦੇਖ ਸਕਦੇ ਹੋ ਤੁਹਾਡੇ ਸਾਹਮਣੇ। ਮਾਡਲ ਦੋ ਹਜ਼ਾਰ ਨੌਂ, ਰੇਟ ਦੀ ਗੱਲ ਕਰੀਏ ਤਾਂ ਦੋ ਲੱਖ ਚਾਲੀ ਹਜ਼ਾਰ ਦੇ ਵਿੱਚ ਘੱਟ ਵੱਧ ਹੋ ਸਕਦਾ।
ਦੋਸਤੋ, ਦੋ ਹਜ਼ਾਰ ਤੇਰਾਂ ਮਾਡਲ ਛੱਤੀ ਤੀਹ ਤਿੰਨ ਅੱਸੀ ਦੀ ਵੀਡੀਓ ਦੇ ਵਿੱਚ ਪਹਿਲਾਂ ਮੈਂ ਕਵਰ ਕਰ ਚੁੱਕਿਆ ਤੇ ਗੱਲਬਾਤ ਕਰਨ ਲਈ ਬਾਈ ਜੀ ਹਰਾਂ ਨਾਲ ਆਪਾਂ ਕੋਸ਼ਿਸ਼ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ, ਕਿਹੜਾ ਪਿੰਡ ਆ ਬਾਈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਮੈਨੇ ਜੀ।
ਮਹਿਣਾ ਆਪਣਾ ਮਲੋਟ ਦੇ ਨੇੜੇ ਆ ਗਿਆ।
ਹਾਂਜੀ। ਹਾਂਜੀ ਹਾਂਜੀ, ਡਬਲ ਦੇਣਾ।
ਠੀਕ ਆ ਠੀਕ ਆ ਠੀਕ ਆ। ਤੇ ਕਿਹੜਾ ਮਾਡਲ ਟਰੈਕਟਰ ਲੈ ਕੇ ਆਏ ਹੋ?
ਤੇਰਾਂ ਜੀ।
ਤੇਰਾਂ।
ਹਾਂਜੀ।
ਘਰ ਦਾ ਹੀ ਆਪਣਾ ਕਿ ਵਪਾਰ ਦਾ ਕੰਮ ਆ?
ਨਾ ਜੀ, ਆਪਾਂ ਲਿਆ ਸੀਗਾ ਜੀ ਅਤੇ ਹੁਣ ਕੰਮ ਵੱਡਾ ਕਰਿਆ ਹੈਗਾ, ਵੱਡਾ ਲੈਣ ਟਰੈਕਟਰ।
ਅੱਛਾ ਅੱਛਾ, ਵੱਡਾ ਕਰ, ਠੀਕ ਆ। ਫਿਰ ਕਿੰਨੀ ਕੀ ਡਿਮਾਂਡ ਰੱਖੀ ਇਹਦੀ?
ਤਿੰਨ ਅੱਸੀ।
ਤਿੰਨ ਅੱਸੀ।
ਹਾਂਜੀ।
ਠੀਕ ਆ। ਨਾਮ ਦੱਸੀ ਆਪਣਾ?
ਬਲਵਿੰਦਰ ਸਿੰਘ ਜੀ।
ਪਿੰਡ ਮਹਿਣਾ।
ਪਿੰਡ ਮਹਿਣਾ।
ਮੋਬਾਈਲ ਨੰਬਰ ਦੱਸੀ ਵੀਰੇ।
ਬਾਹਠ ਅੱਠ ਸੌ ਇਕਤਾਲੀ ਬਾਹਠ ਤਿੰਨ ਸੌ ਤੇਰਾਂ।
ਹਾਂਜੀ, ਠੀਕ ਆ। ਲਾਸਟ ਕਿੱਥੋਂ ਤੱਕ ਸੇਲ ਕਰ ਦੇਂਗਾ ਇਹਨੂੰ?
ਬਸ ਜਿੱਥੇ ਤੱਕ ਹੋਇਆ ਜੀ ਕਰ ਦਿਆਂਗੇ।
ਥੋੜਾ ਬਹੁਤਾ ਕਰੇਗਾ ਨਾ ਘੱਟ?
ਹਾਂਜੀ ਹਾਂਜੀ।
ਫਿਕਸ ਰੇਟ ਤਾਂ ਨਹੀਂ ਨਾ ਤਿੰਨ ਅੱਸੀ?
ਨਾ ਜੀ ਨਾ।
ਠੀਕ ਆ, ਓਕੇ ਬਾਈ ਜੀ, ਧੰਨਵਾਦ। ਇਹ ਆ ਗਿਆ ਜੀ ਫਾਰਮ ਟਰੈਕ ਸੱਠ, ਮੂਹਰਲੇ ਟਾਇਰ ਡੰਗ ਲਾਉਂਦੇ ਆ ਤੇ ਪਿਛਲੇ ਵੀ ਆਪਣਾ ਡੰਗ ਲਾਉਣਗੇ ਦੋਸਤੋ। ਓਰੀਜਨਲ ਪੇਂਟ, ਸਾਫ ਸੁਥਰੀ ਹਾਲਤ ਦੇ ਵਿੱਚ। ਤੇ ਰੇਟ ਗੱਲ ਦੀ ਕਰੀਏ ਤਾਂ ਰੇਟ ਬਾਈ ਜੀ ਹਰਾਂ ਨੇ ਲਿਖਿਆ ਨਹੀਂਗਾ, ਮਾਡਲ ਲਿਖਿਆ ਜੀ ਦੋ ਹਜ਼ਾਰ ਦੋ। ਜੇ ਬਾਈ ਜੀ ਹਰੀ ਕੋਲ ਆਏ ਤਾਂ ਕੋਸ਼ਿਸ਼ ਕਰਾਂਗੇ ਪੁੱਛ ਕੇ ਤੁਹਾਨੂੰ ਦੱਸਾਂਗੇ। ਡੀ I ਸੱਤ ਸੌ ਪੰਤਾਲੀ ਜ਼ਿਆਦਾ ਆਏ ਦੋਸਤੋ ਮੰਡੀ ਦੇ ਵਿੱਚ। ਇਹ ਵੀ ਟਰੈਕਟਰ ਪੂਰਾ ਸਾਫ ਸੁਥਰਾ ਹੈ, ਮੂਹਰਲੇ ਟਾਇਰ ਨਵੇਂ ਇਹਦੇ। ਦੋ ਹਜ਼ਾਰ ਗਿਆਰਾਂ ਮਾਡਲ, ਦੋ ਲੱਖ ਪੈਂਹਠ ਹਜ਼ਾਰ ਡਿਮਾਂਡ। ਦੋਸਤੋ, ਤੁਹਾਡੇ ਸਾਹਮਣੇ ਇੱਕ ਝੋਟਾ ਟਰੈਕਟਰ ਸਵਰਾਜ ਅੱਠ ਸੌ ਪਚਵੰਜਾ ਐਫ ਈ, ਬਿਲਕੁਲ ਨਵੇਂ ਵਰਗਾ ਸੈਕਿੰਡ ਹੈਂਡ ਟਰੈਕਟਰ, ਕਿਉਂਕਿ ਮਲੋਟ ਦੇ ਵਿੱਚੋਂ ਮੈਂ ਪਹਿਲਾਂ ਤੁਹਾਨੂੰ ਦੱਸ ਚੁੱਕਿਆ ਬਿਲਕੁਲ ਨਵੇਂ ਵਰਗੇ ਟਰੈਕਟਰ ਮਿਲਦੇ ਆ। ਟਾਇਰ ਅਗਲੇ ਦੇਖ ਲਓ ਬਹੁਤ ਵਧੀਆ ਗੁੱਡਈਅਰ ਦੇ, ਪਿੱਛੇ ਵਾਲੇ ਸ਼ਕਤੀ ਦੇ, ਅਪੋਲੋ ਕ੍ਰਿਸ਼ਕ ਦੇ। ਅਪੋਲੋ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਟਾਇਰ ਕੰਡੀਸ਼ਨ ਬਹੁਤ ਵਧੀਆ, ਬਿਲਕੁਲ ਓਰੀਜਨਲ ਪੇਂਟ ਤੁਹਾਡੇ ਸਾਹਮਣੇ, ਬਿਲਕੁਲ ਚਮਕਦਾ ਟਰੈਕਟਰ। ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਉੱਨੀ ਆ, ਛੇ ਲੱਖ ਪੰਦਰਾਂ ਹਜ਼ਾਰ ਬਾਈ ਹਜ਼ਾਰ ਨੇ ਡਿਮਾਂਡ ਰੱਖੀ ਆ, ਪੰਜਾਬ ਦਾ ਨੰਬਰ ਆ। ਬਾਕੀ ਦੀ ਗੱਲਬਾਤ ਬਾਈ ਹਜ਼ਾਰ ਨਾਲ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਆਪਣਾ?
ਆਪਣਾ ਮੇਰਾ ਮੀਆਂ ਜੀ, ਬਠਿੰਡੇ ਜ਼ਿਲ੍ਹੇ 'ਚ ਜੀ।
ਮੀਆਂ। ਇਹ ਕਿੱਥੇ ਆ ਗਿਆ ਜੀ? ਬਠਿੰਡੇ ਜ਼ਿਲ੍ਹੇ 'ਚ। ਠੀਕ ਆ ਜੀ। ਫਿਰ ਆਪਣਾ ਟਰੈਕਟਰ ਜਿਵੇਂ ਵਪਾਰ ਲੈਣ ਦਾ ਕੰਮ ਕਰਦੇ ਹੋ, ਘਰ ਦਾ ਟਰੈਕਟਰ ਹੈ?
ਨਹੀਂ ਨਹੀਂ, ਘਰ ਦਾ ਰੇਟ ਹੈ ਬਾਈ ਜੀ।
ਘਰ ਦਾ।
ਹਾਂ,
ਠੀਕ ਆ। ਫਿਰ ਕਿਸ ਵਾਸਤੇ ਵੇਚ ਰਹੇ ਮੈਨੂੰ ਨਵਾਂ ਟਰੈਕਟਰ ਪਿਆ ਹਲੇ?
ਉਹ ਬਸ ਬਾਈ ਜੀ ਉਈਂ ਕੰਮ ਧੰਦੇ ਤੇ ਅੱਜ ਕੱਲ੍ਹ ਲੋੜ ਪੈਂਦੀ ਹੈ ਮਾੜੀ ਮੋਟੀ।
ਠੀਕ ਆ ਠੀਕ ਆ।
ਹਾਂ,
ਮੈਂ ਸ਼ਾਇਦ ਕਈ ਵਾਰੀ ਕੋਈ ਵੱਡਾ ਪ੍ਰੋਜੈਕਟ ਕਰਨਾ ਹੁੰਦਾ ਟਰੈਕਟਰ ਹੋਰ ਵੀ, ਗੱਠਾਂ ਗੁੱਠਾਂ ਵਗੈਰਾ।
ਨਹੀਂ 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 ਬਾਈ ਜੀ। ਹਾਂ ਹਾਂ, ਤੇ ਸਾਡਾ ਨੌ ਸੌ ਸਾਢੇ ਨੌ ਸੌ ਘੰਟਾ ਚੱਲਿਆ ਬਾਈ ਜੀ ਇਹ ਮਾਡਲ।
ਠੀਕ ਠੀਕ ਆ, ਬਿਲਕੁਲ ਨਵਾਂ ਮਾਡਲ ਇਹ ਹੈਗਾ ਸੀਗਾ ਦੋ ਹਜ਼ਾਰ ਉੱਨੀ ਹੈ ਨਾ?
ਹਾਂਜੀ, ਉੱਨੀ। ਹਾਂ, ਕਾਪੀ ਵੀਹ ਦੀ ਹੈ ਬਾਈ ਜੀ ਦੀ।
ਠੀਕ ਆ, ਕਾਪੀ ਵੀਹ ਦੀ ਬਣੀ ਵੀ ਆ।
ਹਾਂ, ਕਾਪੀ ਵੀਹ ਦੀ ਬਣੀ।
ਠੀਕ ਆ, ਇੱਕ ਹੱਥ ਹੀ ਚੱਲਿਆ ਵਿਆ।
ਇੱਕ ਹੱਥ ਜੀ, ਇੱਕ ਹੱਥ।
ਠੀਕ ਆ। ਫਿਰ ਕੀ ਡਿਮਾਂਡ ਰੱਖੀ ਹੋਈ ਆਪਾਂ ਇਹਦੀ?
ਛੇ ਪੰਦਰਾਂ ਜੀ।
ਛੇ ਪੰਦਰਾਂ।
ਹਾਂਜੀ ਹਾਂਜੀ,
ਤੇ ਫਿਕਸ ਰੇਟ ਆ ਕਿ ਕੋਈ ਕਰੋਗੇ ਘੱਟ ਵੱਧ?
ਕਰ ਲਾਂਗੇ ਜੀ ਐਂ ਤਾਂ ਮਾੜਾ ਮੋਟਾ।
ਠੀਕ ਆ ਠੀਕ ਆ ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ।
ਆਪਣਾ ਨਾਮ ਦੱਸਿਓ ਵੀਰੇ।
ਗੁਰਸੇਵਕ ਸਿੰਘ ਜੀ, ਪਿੰਡ ਮੀਆਂ।
ਪਿੰਡ ਮੀਆਂ। ਮੋਬਾਈਲ ਨੰਬਰ ਦੱਸਿਓ।
ਚੁਰਾਨਵੇਂ ਛੇ ਚੌਂਤੀ ਤਰਾਨਵੇਂ ਦੋ ਸੌ ਪਚਾਨਵੇਂ ਜੀ।
ਹਾਂਜੀ, ਠੀਕ ਆ, ਓਕੇ ਜੀ, ਧੰਨਵਾਦ ਜੀ। ਇਸੇ ਹੀ ਸਵਰਾਜ ਦੇ ਨਾਲ ਇੱਕ ਹੋਰ ਆਪਾਂ ਕਵਰ ਕਰ ਰਹੇ ਹਾਂ ਦੋਸਤੋ, ਤੁਹਾਡੇ ਸਾਹਮਣੇ ਆ। ਇਹ ਦੋ ਹਜ਼ਾਰ ਸੋਲਾਂ ਮਾਡਲ ਆ, ਪੰਜ ਲੱਖ ਦਸ ਹਜ਼ਾਰ ਕੀਮਤ ਹੈ ਇਹਦੀ ਤੁਹਾਡੇ ਸਾਹਮਣੇ।
ਇਹ ਸੋਲਾਂ ਮਾਡਲ ਆ ਜੀ, ਟਰੈਕਟਰ ਵੀ ਬਿਲਕੁਲ ਨਵੇਂ ਵਰਗਾ, ਸਵਰਾਜ ਅੱਠ ਸੌ ਪਚਵੰਜਾ। ਜਿਹਨੂੰ ਪਸੰਦ ਆਇਆ ਤਾਂ ਮਲੋਟ ਦੇ ਵਿੱਚ ਆ ਕੇ ਤੁਸੀਂ ਲੈ ਸਕਦੇ ਹੋ। ਅਗਲੇ ਟਾਇਰ ਦੇਖ ਲਓ ਮੂਹਰਲੇ, ਪਿੱਛੇ ਵਾਲੇ ਅਪੋਲੋ ਦੇ, ਕ੍ਰਿਸ਼ਕ ਦੇ ਬਿਲਕੁਲ ਨਵੇਂ ਟਾਇਰ। ਤੁਸੀਂ ਆਹ ਮੋਹਰਾਂ ਦੇਖ ਸਕਦੇ ਹੋ, ਬਿਲਕੁਲ ਨਵੇਂ ਟਾਇਰ ਪਿੱਛੇ ਵਾਲੇ ਅੱਠ ਸੌ ਪਚਵੰਜਾ। ਮੈਟ ਵਗੈਰਾ ਪੂਰੇ ਸ਼ੌਂਕ ਨਾਲ ਬਾਈ ਜੀ ਨੇ ਸੰਭਾਲਿਆ ਹੋਇਆ, ਸੀਟ ਕਵਰ ਵੀ ਚੜਾ ਰੱਖੇ ਆ, ਬਿਲਕੁਲ ਵਧੀਆ ਚਮਕਦਾਰ। ਇੰਜਨ ਦੀ ਕੰਡੀਸ਼ਨ ਦੇਖ ਲਓ, ਤੁਹਾਡੇ ਸਾਹਮਣੇ ਆ। ਇੱਕ ਵਾਰ ਤੁਹਾਨੂੰ ਫੇਰ ਆਪਾਂ ਕਨਫਰਮ ਕਰਾ ਦਿੰਨੇ ਆ। ਮਾਡਲ ਦੋ ਹਜ਼ਾਰ ਸੋਲਾਂ ਦੋਸਤੋ, ਪੰਜ ਲੱਖ ਦਸ ਹਜ਼ਾਰ ਕੀਮਤ। ਇਹ ਵੀ ਮਲੋਟ ਦੇ ਵਿੱਚ ਸੇਲ ਵਾਸਤੇ ਲੱਗਿਆ ਹੋਇਆ। ਇਹ ਅੱਗੇ ਆ ਗਿਆ ਨਿਊ ਹਾਲੈਂਡ ਛੱਤੀ ਸੌ, ਪੰਜਾਹ ਹਾਰਸ ਪਾਵਰ, ਪੰਜਾਹ ਐਚ ਪੀ। ਪੂਰੇ ਮੈਟ ਵਗੈਰਾ ਬਾਈ ਜੀ ਨੇ ਇਹ ਤੇ ਵੀ ਰੱਖੇ ਹੋਏ ਆ। ਸਾਫ ਸੁਥਰਾ ਟਰੈਕਟਰ ਆ ਦੋਸਤੋ, ਵੇਖ ਲਓ, ਚਮਕਦਾਰ ਪੂਰਾ ਰੰਗ ਕਲਰ। ਐਮ ਆਰ ਐਫ ਦੇ ਪਿੱਛੇ ਵਾਲੇ ਟਾਇਰ ਡੰਗ ਲਾਉਂਦੇ ਪੂਰਾ, ਮੂਹਰਲੇ ਨਵੇਂ ਆ ਦੋਸਤੋ ਚੜਾਏ ਵੇ। ਜੇ ਰੇਟ ਦੀ ਗੱਲ ਕਰੀਏ ਤਾਂ ਮਾਡਲ ਹੈਗਾ ਦੋ ਹਜ਼ਾਰ ਪੰਦਰਾਂ, ਰੇਟ ਪੰਜ ਲੱਖ ਵੀਹ ਹਜ਼ਾਰ ਰੱਖਿਆ ਬਾਈ ਜੀ ਹੋਰਾਂ ਨੇ ਤੁਹਾਡੇ ਸਾਹਮਣੇ। ਇਹ ਹੈਗਾ ਜੀ ਘੱਟ ਖਰਚੇ ਵਾਲਾ ਆਇਸ਼ਰ। ਡਿਮਾਂਡ ਇਹਦੀ ਪੰਜਾਬ ਦੇ ਵਿੱਚ ਬਹੁਤ ਜ਼ਿਆਦੀ ਆ, ਕਿਉਂਕਿ ਢੋਆ ਢੋਆਈ ਵਾਸਤੇ ਬਹੁਤ ਵਧੀਆ ਟਰੈਕਟਰ ਆ, ਘੱਟ ਖਰਚਾ। ਟਾਇਰ ਅੱਗੇ ਵਾਲੇ ਤਾਂ ਬਿਲਕੁਲ ਘਸੇ ਵੇ ਆ, ਪਿੱਛੇ ਵਾਲੇ ਕੰਮ ਦਿੰਦੇ ਆ ਦੋਸਤੋ। ਬਿਰਲਾ ਕੰਪਨੀ ਦੇ ਟਾਇਰ ਆ ਪਿੱਛੇ ਵਾਲੇ ਦੋਸਤੋ, ਬਿਰਲਾ ਸ਼ਕਤੀ, ਬਿਰਲਾ ਸ਼ਾਨ ਸੌਰੀ ਪਲੱਸ ਦੇ। ਕੰਡੀਸ਼ਨ ਤੁਹਾਡੇ ਸਾਹਮਣੇ। ਪੀ ਬੀ ਤੀਹ ਐਚ ਇਕਹੱਤਰ ਤਰਾਸੀ ਨੰਬਰ ਆ ਦੋਸਤੋ, ਆਇਸ਼ਰ ਟਰੈਕਟਰ। ਦੂਜੀ ਸਾਈਡ ਵੀ ਚੈੱਕ ਕਰ ਲਓ, ਬਹੁਤ ਵਧੀਆ ਕੁਆਲਿਟੀ ਦਾ ਟਰੈਕਟਰ, ਕਿਉਂਕਿ ਸਾਂਭ ਕੇ ਰੱਖਿਆ ਹੋਇਆ ਬਾਈ ਜੀ ਹੋਰਾਂ ਨੇ। ਇੰਜਨ ਦੀ ਕੰਡੀਸ਼ਨ ਦੇਖ ਲਓ, ਚਮਕਦਾਰ ਰੰਗ। ਗੱਲ ਰੇਟ ਦੀ ਕਰਦੇ ਆ ਤੇ ਮਾਡਲ ਦੀ। ਮਾਡਲ ਹੈਗਾ ਜੀ ਦੋ ਹਜ਼ਾਰ ਬਾਰਾਂ, ਦੋ ਲੱਖ ਦਾ ਡਿਮਾਂਡ ਬਾਈ ਜੀ ਹੋਰਾਂ ਦੋ ਲੱਖ ਰੱਖੀ ਹੈ। ਇਹ ਆ ਗਿਆ ਜੀ ਮਹਿੰਦਰਾ ਬੀ ਦੋ ਸੌ ਪਝੱਤਰ ਡੀ I tractor, ਖਰਚਾ ਇਹਦਾ ਬਹੁਤ ਘੱਟ। ਅਪੋਲੋ ਕ੍ਰਿਸ਼ਕ ਦੇ ਨਵੇਂ ਵਰਗੇ ਪਿੱਛੇ ਵਾਲੇ ਟਾਇਰ, ਮੂਹਰਲੇ ਵੀ ਡੰਗ ਪੂਰਾ ਲਾਉਂਦੇ ਆ। ਇੰਜਨ ਦੀ ਕੰਡੀਸ਼ਨ ਦੇਖ ਲਓ, ਬਿਲਕੁਲ ਸਾਫ ਸੁਥਰਾ ਟਰੈਕਟਰ। ਮਲੋਟ ਮੰਡੀ ਵਿੱਚ ਦੋਸਤੋ ਇਹ ਵੀ ਸੇਲ ਵਾਸਤੇ ਲੱਗਿਆ ਹੋਇਆ, ਛਤਰੀ ਵਗੈਰਾ ਲੱਗੀ ਤੁਹਾਡੇ ਸਾਹਮਣੇ। ਮਾਡਲ ਦੀ ਤੇ ਰੇਟ ਦੀ ਗੱਲ ਕਰਦੇ ਹਾਂ ਆਪਾਂ, ਬਾਈ ਹਰਾਂ ਨੇ ਰੇਟ ਰੱਖਿਆ ਇੱਕ ਲੱਖ ਪੰਤਾਲੀ ਹਜ਼ਾਰ ਤੇ ਮਾਡਲ ਹੈਗਾ ਜੀ ਉੱਨੀ ਸੌ ਅਠਾਨਵੇਂ। ਰਾਜਸਥਾਨ ਦਾ ਦੋਸਤੋ ਨੰਬਰ।
ਇਹ ਆ ਗਿਆ ਜੀ ਇੰਟਰਨੈਸ਼ਨਲ
ਡੀ I ਆ।
ਡੀ I ਬਾਈ ਹਜ਼ਾਰਾਂ ਨੇ ਕਰਾ ਰੱਖਿਆ ਇੰਟਰਨੈਸ਼ਨਲ ਪਹਿਲਾਂ ਵਾਲਾ ਟਰੈਕਟਰ ਤੁਹਾਡੇ ਸਾਹਮਣੇ, ਕਿਉਂਕਿ ਟਰੈਕਟਰ ਇਹ ਵੀ ਝੋਟਾ ਹੈ।
ਹੂੰ
ਮਾਡਲ ਤਿਰਾਸੀ ਡੀ I ਲਿਖਿਆ ਪਿਆ, ਇੱਕ ਲੱਖ ਤੀਹ ਹਜ਼ਾਰ ਡਿਮਾਂਡ ਦੋਸਤੋ। ਤੁਹਾਡਾ ਜੀ?
ਹਾਂ ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜਾ ਪਿੰਡ ਆ ਜੀ ਆਪਣਾ?
ਸਤਿ ਸ੍ਰੀ ਅਕਾਲ। ਫਕਰ ਸਰ।
ਫੱਕਰਸਰ ਥੇੜੀ।
ਹਾਂਜੀ।
ਠੀਕ ਹੈ ਜੀ। ਇਹ ਕਿਹੜਾ ਆਪਣਾ ਟਰੈਕਟਰ ਪਹਿਲਾਂ ਦਾ ਤੁਹਾਡੇ ਕੋਲੇ ਆ?
ਹਾਂ, ਆਪਣੇ ਕੋਲ ਹੀ ਆ, ਹੱਥੀਂ ਕਰਾਇਆ ਸਾਰਾ ਕੁਝ।
ਆਪਦੇ ਹੱਥੀਂ ਕਰਾ ਡੀ I? ਠੀਕ ਹੈ ਜੀ। ਕੀ ਡਿਮਾਂਡ ਰੱਖੀ ਬਾਜ਼ਾਰ 'ਚ ਅੱਜ?
ਇੱਕ ਤੀਹ।
ਇੱਕ ਲੱਖ ਤੀਹ ਹਜ਼ਾਰ ਫਿਕਸ ਰੇਟ ਆ ਜਾਂ ਘੱਟ ਵੱਧ ਕਰੋਗੇ ਕੋਈ ਮਾਨ ਸਨਮਾਨ?
ਹਾਂਜੀ। ਉਹ ਤਾਂ ਯਾਰ ਮੌਕਾ ਵੇਖੂਗਾ ਨਾ ਫਿਰ।
ਠੀਕ ਆ ਜੀ। ਨਾਮ ਦੱਸਿਓ ਆਪਣਾ।
ਹਾਂ, ਹਰਨੇਕ ਸਿੰਘ।
ਹਰਨੇਕ ਸਿੰਘ, ਫੱਕਰਸਰ ਥੇੜੀ।
ਹਾਂ, ਫਕਰ ਸਰ ਹੀ ਰੱਖਦੇ, ਥੈਲੀ ਤਾਂ ਇੱਧਰ ਰਹਿ ਗਈ ਨਾ ਤੇ ਫਕ ਹਾਂ, ਫਕਰ ਸਰ ਥੇੜੀ।
ਅੱਛਾ, ਬੋਲਦੇ ਫੱਕਰਸਰ ਥੇੜੀ ਆ ਨਾ ਇਹਨੂੰ। ਹਾਂਜੀ, ਠੀਕ ਆ। ਮੋਬਾਈਲ ਨੰਬਰ ਦੱਸਿਓ ਆਪਣਾ ਜੀ।
ਚੁਰਾਨਵੇਂ ਛੇ ਸੌ ਅਠਵੰਜਾ ਉੱਨੀ ਸੱਤ ਸੌ ਪੈਂਤੀ।
ਹਾਂਜੀ, ਠੀਕ ਆ। ਦੋਸਤੋ, ਜੇ ਕਿਸੇ ਵੀਰ ਨੇ ਟਰੈਕਟਰ ਦੀ ਡਿਮਾਂਡ ਇਸ ਟਰੈਕਟਰ 'ਚ ਰੱਖਣੀ ਹੋਣੀ ਪਸੰਦ ਆਇਆ ਤੇ ਇਹਨਾਂ ਨਾਲ ਕੰਟੈਕਟ ਨੰਬਰ ਤੇ ਗੱਲਬਾਤ ਕਰ ਸਕਦੇ ਹੋ।
ਨਹੀਂ, ਪਹਿਲਾਂ ਆਪਦਾ ਵਾਹ ਕੇ ਵੇਖ ਲੈਣ, ਫੇਰ ਕਰਾਂਗੇ ਗੱਲ ਕੋਈ।
ਹਾਂਜੀ। ਅੱਛਾ, ਬਾਈ ਜੀ ਹੋਰੀ ਕਹਿੰਦੇ ਵਾਹ ਕੇ ਵੇਖ ਲਿਓ ਹਨਾ।
ਵਾਹ ਕੇ ਵੇਖ ਲਓ ਕੋ
ਦੋਸਤੋ, ਜਿਹਨੇ ਘੱਟ ਪੈਸੇ ਲਾਉਣੇ ਨਾ ਵਾਹੀ ਵਾਸਤੇ, ਕਿਉਂ ਸੀਜ਼ਨ ਆ ਹੀ ਗਿਆ ਝੋਨੇ ਦਾ ਆਪਣਾ, ਹੁਣ ਪਤਾ ਹੀ ਆਪਾਂ ਨੂੰ ਲੋੜ ਆ ਟਰੈਕਟਰਾਂ ਦੀ, ਤੇ ਬਾਈ ਵੀ ਜ਼ਿਮੀਂਦਾਰ ਹੀ ਆ, ਵਪਾਰ ਦਾ ਕੰਮ ਤਾਂ ਨਹੀਂ।
ਨਹੀਂ ਚਵ ਤਵੀਆਂ ਭਾਵੇਂ ਤੁਸੀਂ ਅਠਾਰਾਂ ਪਾ ਲਓ, ਭਾਵੇਂ ਤੁਸੀਂ ਚੌਦਾਂ ਪਾ ਲਓ, ਭਾਵੇਂ ਸੋਲਾਂ ਪਾ ਲਓ, ਜਿਹੜੀਆਂ ਮਰਜ਼ੀ ਪਾ ਲਓ ਤੇ ਜਿੱਥੇ ਮਰਜ਼ੀ ਦੱਬੀ ਫਿਰਿਓ।
ਠੀਕ ਆ ਜੀ। ਫੇਰ ਤੁਸੀਂ ਕਰੋਗੇ ਗੱਲਬਾਤ ਹਨਾ।
ਹਾਂ, ਵਾਹ ਕੇ ਵੇਖ ਲਓ ਆਪਦਾ।
ਠੀਕ ਆ। ਇੱਕ ਵਾਰ ਨਾ ਇੱਕ ਵਾਰ ਨਾਮ ਦੱਸਿਓ ਆਪਣਾ।
ਹਰਨੇਕ ਸਿੰਘ, ਫਕਰ ਸਰ ਥੇੜੀ।
ਹਾਂਜੀ, ਪਿੰਡ ਥੇੜੀ। ਹਾਂਜੀ, ਮੋਬਾਈਲ ਨੰਬਰ?
ਚੁਰਾਨਵੇਂ ਛੇ ਸੌ ਅਠਵੰਜਾ ਉੱਨੀ ਸੱਤ ਸੌ ਪੈਂਤੀ।
ਠੀਕ ਆ। ਕਿੰਨੇ ਕੁ ਰੇਟ ਤੱਕ ਦੇ ਦਿਓਗੇ ਲਾਗਾ ਤਾਗਾ? ਲੱਖ ਤੋਂ ਥੱਲੇ ਥੁੱਲੇ ਕਰੋਗੇ ਥੋੜਾ ਬਹੁਤਾ?
ਨਹੀਂ, ਨਹੀਂ ਹੁੰਦਾ ਨਾ,
ਅੱਛਾ, ਲੱਖ ਦਾ ਛੱਡੋਗੇ? ਹਾਂਜੀ, ਤੀਹ ਦਾ।
ਤੀਹ ਦਾ ਹੀ ਦੇਣਾ ਬਸ, ਆਪਾਂ ਲਿਖਾਇਆ ਹੀ ਰੇਟ ਉਹਨਾਂ।
ਅੱਛਾ ਅੱਛਾ, ਇੱਕ ਤੀਹ ਦਾ। ਹਾਂ, ਠੀਕ ਆ।
ਹਾਂ,
ਮੈਂ ਤਾਂ ਆਈਡੀਆ ਜਿਹਾ ਮਾਰਿਆ ਸੀ, ਹੋ ਸਕਦਾ ਲੱਖ ਲੁੱਖ ਦਾ ਦੇ ਦਿਓ।
ਨਹੀਂ ਨਹੀਂ
ਅੱਛਾ ਅੱਛਾ, ਠੀਕ ਆ।
ਨਹੀਂ, ਜੇ ਟਰੈਕਟਰ ਨੁਕਸ ਹੋਵੇ ਨਾ,
ਹਾਂਜੀ
ਸਾਰਾ ਕੁਝ ਤੁਹਾਨੂੰ ਦੇ ਕੇ ਜਾਵਾਂਗੇ।
ਹਾਂਜੀ
ਸ਼ੋਅ ਘਰੇ ਪਈ ਹੈ ਦੀ, ਨਾਲ ਸ਼ੋਅ ਮਿਲੂਗੀ, ਠੀਕ ਹੈ।
ਹਾਂਜੀ ਹਾਂਜੀ, ਠੀਕ ਆ ਜੀ।
ਬਾਅਦ ਇਹਨੂੰ ਦਸ ਦਿਨ ਵੀਹ ਦਿਨ ਜੇ ਨਾ ਫਿੱਟ ਆਵੇ, ਆਪਦੇ ਪੈਸੇ ਵਾਪਸ ਤੇ ਟਰੈਕਟਰ ਘਰੇ ਛੱਡ।
ਹਾਂਜੀ। ਲੈ ਦੋਸਤੋ, ਬਾਈ ਹਰੀ ਫੁੱਲ ਗਰੰਟੀਆਂ ਕਰੀ ਜਾਂਦੇ, ਤੁਸੀਂ ਵਾਹ ਕੇ ਵੇਖ ਸਕਦੇ ਹੋ, ਸ਼ੋਅ ਵੀ ਮਿਲੂਗੀ।
ਇਹਨੂੰ ਉਂਗਲ ਤੇ ਮੋੜੀ ਆਈ, ਉਂਗਲ ਤੇ ਮੁੜਿਆ ਆਊਗਾ,
ਹਾਂਜੀ, ਤੇ ਬਾਈ ਜੀ ਕਹਿੰਦੇ ਉਂਗਲ ਤੇ ਮੁੜਿਆ ਹੋਊਗਾ। ਜਿਹਨੇ ਘੱਟ ਪੈਸੇ ਲਾਉਣੇ ਆ, ਤੁਸੀਂ ਇਹਨਾਂ ਦੇ ਪਿੰਡ ਹੀ ਜਾ ਵੜਿਓ ਤੇ ਵਾਹ ਕੇ ਦੇਖ ਲਿਓ, ਤੇ ਪਾਸ ਆਇਆ ਤੇ ਤੁਸੀਂ ਖਰੀਦ ਸਕਦੇ ਹੋ।
ਜਿੱਥੇ ਮਰਜ਼ੀ ਜੋੜ ਲੈਣਾ। ਹਾਂ।
ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ, ਤੇ ਜਲਦ ਨੈਕਸਟ ਵੀਡੀਓ ਅਪਲੋਡ ਕਰਾਂਗੇ। ਬਣੇ ਰਹੋ ਹਮਾਰੇ ਚੈਨਲ ਕੇ ਸਾਥ। ਸਤਿ ਸ੍ਰੀ ਅਕਾਲ ਜੀ।